Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੀ ਇਸ ਵੇਲੇ ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਬਾਰੇ ਵਾਰਨੀ ਵਾਰਨਿੰਗ ਆ, ਜੈਫਰੀ ਹਿੰਟਨ ਜੈਫਰੀ ਹਿੰਟਨ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਇਸ ਵੇਲੇ ਮੰਨੇ ਹੋਏ ਐਕਸਪਰਟ ਆ। ਉਹਨਾਂ ਨੇ ਕੁਝ ਗੱਲਾਂ ਬਾਤਾਂ ਦੱਸੀਆਂ ਇਸ ਵੇਲੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਸੰਭਾਵੀ ਖਤਰੇ ਨੇ, ਜਿਨ੍ਹਾਂ ਦੇ ਵਿੱਚ ਸਰਵੇਲੈਂਸ ਜਾਂ ਆਪਣੇ ਆਪ ਚੱਲਣ ਵਾਲੇ ਹਥਿਆਰ ਜਾਂ ਜਿਹੜੀਆਂ ਨਕਲੀ ਵੀਡੀਓਜ਼ ਨੇ, ਉਹਨਾਂ ਦੇ ਬਾਰੇ ਜ਼ਿਕਰ ਕੀਤਾ ਆ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇੱਕ ਵੱਡਾ ਖਤਰਾ ਇਸ ਵੇਲੇ ਇਹ ਆ ਕਿ ਇਹਦੇ ਨਾਲ ਬਿਨਾਂ ਗੱਲ ਤੋਂ ਕਿਸੇ ਤੇ ਨਿਗਾਹ ਰੱਖੀ ਜਾ ਸਕਦੀ ਆ, ਦੂਜਾ ਵੈਪਨਾਈਜੇਸ਼ਨ ਹੋ ਸਕਦੀ ਆ। ਹਿੰਟਨ ਨੇ ਇਸ ਗੱਲ ਦੇ ਉੱਤੇ ਦੱਸਿਆ ਕਿ ਜਿਹੜਾ ਇਸ ਵੇਲੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸਭ ਤੋਂ ਵੱਡਾ ਖਤਰਾ ਆ, ਉਹ ਇਹ ਆ ਕਿ ਮਾਸ ਸਰਵੇਲੈਂਸ ਮਾਸ ਸਰਵੇਲੈਂਸ ਲਈ ਯੂਜ਼ ਕੀਤੀ ਜਾ ਸਕਦੀ ਹੈ ਤੇ ਦੂਜਾ ਆਟੋਨੋਮਸ ਵੈਪਨਸ ਦੇ ਲਈ। ਤੇ ਇਹ ਮਤਲਬ ਬਿਨਾਂ ਕੋਈ ਇਹਦੇ 'ਚ ਹਿਊਮਨ ਦੇ ਇੰਟਰਵੈਂਸ਼ਨ ਨਹੀਂ ਚਾਹੀਦੀ ਹੈ, ਫਿਰ ਵੀ ਆਪਣਾ ਕੰਮ ਐਸੇ ਤਰੀਕੇ ਦੇ ਨਾਲ ਕਰੀ ਜਾਊਗੀ। ਦੁਨੀਆ ਦੇ ਵਿੱਚ ਇਸ ਵੇਲੇ ਹਥਿਆਰਾਂ ਦੀ ਦੌੜ ਲੱਗੀ ਹੈ। ਰਿਸਕ ਆ ਗਲੋਬਲ ਆਰਮਸ ਰੇਸ ਦੇ ਵਿੱਚ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਵੈਪਨ ਨੇ, ਉਹ ਯੂਜ਼ ਕੀਤੇ ਜਾ ਸਕਦੇ ਆ ਕਿਸੇ ਨੂੰ ਮਾਰਨ ਦੇ ਲਈ, ਮਤਲਬ ਕਿਸੇ ਦੇਸ਼ ਨੂੰ ਡੀਸਟੇਬਲਾਈਜ਼ ਕਰਨ ਦੇ ਲਈ ਤੇ ਕੋਈ ਸਿਲੈਕਟਿਵ ਕਿਲਿੰਗ ਦੇ ਲਈ। ਇਹ ਹੁਣ ਵੱਡੀ ਚਿੰਤਾ ਵਾਲੀ ਗੱਲ ਆ। ਮਾਸ ਸਰਵੇਲੈਂਸ ਦਾ ਮਤਲਬ ਇਹ ਹੈ ਕਿ ਮੇਰੀ ਇੱਕ ਆਪਣੀ ਪ੍ਰਾਈਵੇਸੀ ਹੈ। ਦੁਨੀਆ ਦਾ ਹਰ ਦੇਸ਼ ਜਿਹੜਾ ਇਸ ਗੱਲ ਦੀ ਆਗਿਆ ਦਿੰਦਾ ਕਿ ਬੰਦਾ ਆਪਣੀ ਨਿੱਜਤਾ ਰੱਖ ਸਕਦਾ, ਇਹਦੇ 'ਚ ਨਿੱਜਤਾ ਕੋਈ ਨਹੀਂ ਰਹੂਗੀ। ਤੁਸੀਂ ਕਿਹੜੀ ਸੜਕ ਤੇ ਜਾ ਰਹੇ ਹੋ, ਕਿਹੜੇ ਕੈਮਰੇ ਤੇ ਜਾ ਰਹੇ ਹੋ, ਕੀ ਕਰ ਰਹੇ ਹੋ, ਘਰ ਦੇ ਵਿੱਚ ਕੀ ਕਰ ਰਹੇ ਹੋ, ਕੈਮਰੇ ਤੁਹਾਡੇ ਕੋਲੇ ਸਾਰੇ ਲੱਗੇ ਆ ਹਰ ਥਾਂ ਦੇ ਉੱਤੇ, ਤੇ ਇਹ ਸਾਰੇ ਕੁਛ ਨੂੰ ਇੱਧਰ ਉੱਧਰ ਕਰਨਾ ਕੋਈ ਬਹੁਤਾ ਔਖਾ ਕੰਮ ਨਹੀਂ ਤੇ ਸਾਰੇ ਦਾ ਸਾਰਾ ਕੁਛ ਤੁਹਾਡਾ ਜਿਹੜਾ ਆ ਉਹ ਜਿਹੜਾ ਚੋਰੀ ਹੋ ਸਕਦਾ। ਦੂਜਾ ਜਿਹੜੇ ਹਥਿਆਰਾਂ ਵਾਲਾ ਮਾਮਲਾ ਆ, ਇਹ ਬਹੁਤ ਵੱਡੀ ਇੱਕ ਚਿੰਤਾ ਆ ਇਸ ਵੇਲੇ ਇਸ ਵੇਲੇ ਜਿਵੇਂ ਯੂਰਪੀਅਨ ਯੂਨੀਅਨ ਆ, ਉਹਨਾਂ ਦੇ ਵਿੱਚ ਕੁਛ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਕਾਨੂੰਨ ਆ, ਰੈਗੂਲੇਸ਼ਨ ਬਣਾਏ ਆ ਉਹਨਾਂ ਨੇ ਵੀ ਜਿਹੜੇ, ਪਰ ਜਿਹੜੀ ਮਿਲਟਰੀ ਐਪਲੀਕੇਸ਼ਨ ਆ ਉਹ ਐਗਜ਼ੈਂਪਟ ਆ ਇਹਦੇ ਤੋਂ, ਕਿ ਰੈਗੂਲੇਸ਼ਨਸ ਜਿਹੜੀਆਂ ਉਹ ਹੁਣ ਇਫੈਕਟਿਵ ਕਿੱਦਾਂ ਹੋਣਗੀਆਂ ਜਦ ਮਿਲਟਰੀ ਨੇ ਤਾਂ ਤੁਸੀਂ ਪਹਿਲਾਂ ਐਗਜ਼ੈਂਪਟ ਕਰ ਦਿੱਤਾ ਇਹਦੇ ਤੋਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜਿਹੜੀ ਜਿਹੜੀ ਟਾਸਕ ਆ, ਜਿਹੜਾ ਕੰਮ ਆ, ਉਹਨੂੰ ਹੁਣ ਮਸ਼ੀਨ ਹੀ ਆ, ਧੋਖਾ ਖਾ ਹੀ ਸਕਦੀ ਆ, ਭੁਲੇਖਾ ਖਾ ਹੀ ਸਕਦੀ ਆ, ਤੇ ਜੇ ਇਹ ਭੁਲੇਖਾ ਖਾ ਗਈ ਤੇ ਫਿਰ ਉਹਦਾ ਨੁਕਸਾਨ ਸਿੱਧਾ ਹੋਣਾ। ਮਤਲਬ ਇਹ ਆ ਕਿ ਜਿਹੜਾ ਮਤਲਬ ਕਿ ਕਲਾਈਮੇਟ ਚੇਂਜ ਜਿਹੜੀ ਆ ਕਿ ਮਤਲਬ ਉਹ ਕਰਨੀ ਹੋਵੇ ਤੁਸੀਂ ਇੱਥੇ, ਤੇ ਉਹਦੇ ਵਿੱਚ ਇਹ ਟਪਲਾ ਖਾ ਸਕਦੀ ਹੈ। ਜਿਹੜੀ ਹਿੰਟਨ ਦੀ ਰਿਸਰਚ ਆ, ਉਹ ਇਹ ਦੱਸਦੀ ਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਇਹਨਾਂ ਨੂੰ ਐਫੀਸ਼ੀਐਂਟ ਬਣਾਉਂਦੀ ਆ, ਪਰ ਜਿਹੜੀ ਇਨਫੋਰਮੇਸ਼ਨ ਕੰਸਰਨ ਆ ਉਹਦੇ ਮਾਮਲੇ ਦੇ ਵਿੱਚ ਜਾਂ ਕੰਟਰੋਲ ਆਫ ਪਾਵਰ ਆ ਉਹਦੇ ਮਾਮਲੇ ਦੇ ਵਿੱਚ ਇਹ ਗੜਬੜ ਹੋ ਸਕਦੀ ਆ। ਜਿਹੜਾ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਜ਼ਿਆਦਾ ਕੰਟਰੋਲ ਕਰ ਸਕਦੀ ਆ ਵੱਖ-ਵੱਖ ਚੀਜ਼ਾਂ ਦੇ ਉੱਤੇ, ਜਿੱਦਾਂ ਇੱਕ ਇੱਕ ਕਰਕੇ ਕੰਟਰੋਲ ਕਿੰਨਾ ਜ਼ਿਆਦਾ ਚੀਜ਼ਾਂ ਦੇ ਉੱਤੇ ਹੋ ਸਕਦਾ, ਤੇ ਜਿਹੜਾ ਕਹਿ ਲਓ ਕਿ ਮਤਲਬ ਜਿਹੜੇ ਮਨੁੱਖ ਨੇ ਜਿਹੜਾ ਫੈਸਲਾ ਲੈਣਾ ਹੌਲੀ ਹੌਲੀ ਸਾਈਡਲਾਈਨ ਹੋ ਜਾਊਗਾ। ਇਸ ਵੇਲੇ ਕੀ ਹੋ ਰਿਹਾ? ਮਨੁੱਖ ਕੰਪਿਊਟਰ ਨੂੰ ਦੱਸਦਾ ਕਿ ਆਹ ਕੰਮ ਇੱਦਾਂ ਕਰਨਾ, ਆਹ ਕੰਮ ਇੱਦਾਂ ਕਰਨਾ, ਤੇ ਇੱਕ ਉਹ ਕਹਿੰਦੇ ਇਸ ਤਰੀਕੇ ਦੇ ਨਾਲ ਆਰਟੀਫਿਸ਼ਲ ਇੰਟੈਲੀਜੈਂਸ ਵਿੱਚ ਸਮਾਂ ਆਊਗਾ ਕਿ ਜਿਹੜਾ ਹਿਊਮਨ ਡਿਸੀਜਨ ਮੇਕਿੰਗ ਆ ਉਹ ਸਾਈਡਲਾਈਨ ਹੋ ਜੂਗੀ, ਆਰਟੀਫਿਸ਼ਲ ਇੰਟੈਲੀਜੈਂਸ ਮੁੱਖ ਫੈਸਲੇ ਕਰਨ ਲੱਗ ਜੂਗੀ, ਭਾਵੇਂ ਕਿ ਉਹ ਮਨੁੱਖ ਦਾ ਰਸ ਹੈ, ਪਰ ਡਿਪੈਂਡੈਂਸ ਇੰਨੀ ਜ਼ਿਆਦਾ ਇਹਦੇ ਉੱਤੇ ਹੋ ਜਾਣੀ ਹੈ। ਹੁਣ ਸਾਰੇ ਐਕਸਪਰਟ ਇਹ ਹਿੰਟਨ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ। ਕੁਛ ਇਹ ਕਹਿੰਦੇ ਆ ਕਿ ਜਿਹੜੀ A I ਆ ਇੱਦਾਂ ਨਹੀਂ ਚੱਲ ਸਕਦੀ ਵੀ ਇਹ ਜਿਹੜੀ ਆ ਮਨੁੱਖ ਦੀ ਯੋਗਤਾ ਆ ਉਹਦੇ ਤੋਂ ਅੱਗੇ ਨਹੀਂ ਲੰਘ ਸਕਦੀ, ਰਿਸਕ ਹੈਗਾ ਆ। ਹਿੰਟਨ ਨੇ ਇਹ ਵੀ ਐਕਨੋਲਜ ਕੀਤੀ ਆ ਗੱਲ ਕਿ ਇਹਦਾ ਮੈਡੀਸਨ 'ਚ ਬਹੁਤ ਯੂਜ਼ ਹੋ ਸਕਦਾ, ਵੀ ਜਿਹੜੀ ਐਡਵਾਂਸਡ ਡਾਇਗਨੋਸਟਿਕ ਜਿਹੜੀ ਹੈਗੀ ਆ ਪੇਸ਼ੈਂਟ ਦੇ ਡਾਟੇ ਦੇ ਉੱਤੇ ਕੋਈ ਚੀਜ਼, ਮਤਲਬ ਬਿਮਾਰੀ ਆ, ਹੁਣ ਡਾਕਟਰ ਨੂੰ ਤੁਸੀਂ ਦੱਸੋਗੇ, ਉਹਨੂੰ ਦੱਸਣਾ ਜਾ ਕੇ ਵੀ ਭਾਈ ਮੈਨੂੰ ਆਹ ਬਿਮਾਰੀ ਆ, ਡਾਕਟਰ ਪਹਿਲਾਂ ਤੁਹਾਡੀ ਬਿਮਾਰੀ ਸਮਝੂਗਾ ਵੀ ਇਹਨੂੰ ਆਹ ਹੁੰਦਾ, ਸਿਰ ਦੁਖਦਾ, ਲੱਤ ਦੁਖਦੀ, ਆਹ ਪ੍ਰੋਬਲਮ ਆ, ਫਿਰ ਉਹਦੇ ਹਿਸਾਬ ਨਾਲ ਇੱਕ ਅੰਦਾਜ਼ਾ ਲਾਊਗਾ ਜਾਂ ਜਿੰਨੀ ਕੁ ਉਹਨੇ ਪੜ੍ਹਾਈ ਕੀਤੀ ਆ ਉਹ ਪੜ੍ਹਾਈ ਦੇ ਹਿਸਾਬ ਨਾਲ ਦੱਸ ਦਊਗਾ ਵੀ ਜੇ ਆਹ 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 ਗੱਲਾਂ ਹੋਣ ਤੇ ਫਿਰ ਆਹ ਬਿਮਾਰੀ ਹੋਊਗੀ, ਤੇ ਇਹ ਬਿਮਾਰੀ ਦੇ ਲਈ ਫਿਰ ਉਹਨੂੰ ਯਾਦ ਹੋਊਗਾ ਵੀ ਫਲਾਣੀ ਦਵਾਈ ਦਿੱਤੀ ਜਾਂਦੀ ਆ। ਹੁਣ ਜੇ ਇਹੀ ਕੰਮ ਉਹ ਆਰਟੀਫਿਸ਼ਲ ਇੰਟੈਲੀਜੈਂਸ ਦੇ ਨਾਲ ਕਰਦਾ, ਉਹ ਸਿਰਫ ਕੰਪਿਊਟਰ ਨੂੰ ਇਹ ਦੱਸ ਦਿੰਦਾ ਕਿ ਲੱਛਣ ਆਹ ਨੇ, ਇਹ ਬੰਦੇ ਦੀ ਲੱਤ ਵੀ ਦੁਖਦੀ, ਇਹਦਾ ਸਿਰ ਵੀ ਦੁਖਦਾ, ਇਹਦਾ ਆਹ ਵੀ ਹੁੰਦਾ, ਇਹਦਾ ਆਹ ਵੀ ਹੁੰਦਾ, ਇਹ ਬੰਦੇ ਨੂੰ ਕਿਹੜੀ ਬਿਮਾਰੀ ਹੋ ਸਕਦੀ ਹੈ। ਹੁਣ ਕੰਪਿਊਟਰ ਅੱਗੇ ਪੁੱਛੂਗਾ ਵੀ ਓਕੇ ਇਹਨੂੰ ਬਿਮਾਰੀ ਆਹ ਆ, ਜਾਂ ਕੰਪਿਊਟਰ ਪੁੱਛੂਗਾ ਵੀ ਇਹਨੂੰ ਆਹ ਚੀਜ਼ ਆਹ ਚੀਜ਼ ਪੁੱਛੋ, ਇਹਦੇ ਆਹ ਟੈਸਟ ਕਰਾਓ, ਜਾਂ ਇਹਦਾ ਆਹ ਕੀ ਹੈ। ਉਹ ਅਲਟੀਮੇਟਲੀ ਕੰਪਿਊਟਰ ਨੇ ਤੁਹਾਨੂੰ ਇੱਕ ਬਿਲਕੁਲ ਐਕੂਰੇਟ ਜਾਣਕਾਰੀ ਦੇ ਦੇਣੀ ਕਿ ਅਸਲ ਦੇ ਵਿੱਚ ਬਿਮਾਰੀ ਆਹ ਆ। ਹੁਣ A I ਦਾ ਤਾਂ ਬਹੁਤ ਵੱਡਾ ਫਾਇਦਾ ਆ। ਦੂਜਾ ਫਿਰ ਉਹਨੇ ਕਹਿਣਾ ਵੀ ਇਹਦੇ ਲਈ ਮੈਡੀਸਨ ਦੱਸੋ ਕਿਹੜੀ ਆ। ਡਾਕਟਰ ਹੋ ਸਕਦਾ ਦਸ ਸਾਲ ਪਹਿਲਾਂ ਪੜ੍ਹਿਆ ਹੋਵੇ, ਵੀਹ ਸਾਲ, ਉਹਨੂੰ ਨਹੀਂ ਪਤਾ ਅੱਜ ਦੀ ਮੈਡੀਸਨ ਦਾ, ਉਹਨੇ ਉਹਨੂੰ ਅਪਡੇਟ ਕਰਕੇ ਦੇ ਦੇਣਾ ਕਿ ਦੇਖੋ ਜੀ ਇਹਦੇ ਲਈ ਆਹ ਮੈਡੀਸਨ ਆ, ਤੁਸੀਂ ਆਹ ਦਓਗੇ ਤੇ ਆਹ ਫਾਇਦਾ ਹੋਊਗਾ। ਫਿਰ ਉਹ ਅੱਗੇ ਪੁੱਛ ਸਕਦਾ ਮੈਡੀਸਨ ਦਾ ਨੁਕਸਾਨ ਕੀ, ਕਿਹੜੀ ਗੱਲ ਆ ਜਿਹੜੀ ਇਹਦੇ ਤੋਂ ਪਤਾ ਨਹੀਂ ਕੀਤੀ ਜਾ ਸਕਦੀ। ਹੁਣ ਹਿੰਟਨ ਸੁਜੈਸਟ ਇਹ ਕਰ ਰਿਹਾ ਕਿ ਜਿਹੜੀ ਸੇਫਟੀ ਟੈਸਟਿੰਗ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਕੰਪਨੀਆਂ ਦੀ, ਪਬਲਿਕ ਐਜੂਕੇਸ਼ਨ ਦੀ, ਜਿਹੜੀ ਡਿਸਇਨਫੋਰਮੇਸ਼ਨ ਆ ਖਾਸ ਕਰ ਇਲੈਕਸ਼ਨ ਦੇ ਵਿੱਚ, ਉਹਨੂੰ ਕਿੱਦਾਂ ਕਾਬੂ ਕੀਤਾ ਜਾਵੇ। ਹੈ ਤੇ ਉਹੀ ਆ ਨਾ, ਮਸ਼ੀਨ ਹੀ ਆ ਨਾ, ਕਿਤੇ ਤੁਸੀਂ ਜ਼ਿਆਦਾ ਉੱਤੇ ਡਿਪੈਂਡ ਕਰਨ ਲੱਗ ਪਏ, ਇੱਕ ਸਟੇਜ ਉੱਤੇ ਜਾ ਕੇ ਉਹ ਧੋਖਾ ਵੀ ਖਾ ਸਕਦੀ ਆ, ਤਾਂ ਉਹਦਾ ਰਿਸਕ ਜਿਹੜਾ ਕਿਤੇ ਨਾ ਕਿਤੇ ਇਸ ਵੇਲੇ ਜਿਹੜਾ ਹੈਗਾ ਆ। ਸੋ ਹੁਣ ਜਿਹੜਾ ਇਸ ਕਿਸਮ ਦੀਆਂ ਚਿੰਤਾਵਾਂ ਮਾਹਰ ਦੱਸ ਰਹੇ ਆ ਕਿ ਕੀ ਇਹਦਾ ਕਿੰਨਾ ਕੁ ਸਾਨੂੰ ਫਾਇਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਇਹਦਾ ਨੁਕਸਾਨ ਜਿਹੜਾ ਉਹ ਮਨੁੱਖਤਾ ਨੂੰ ਇਸ ਚੀਜ਼ ਦਾ ਹੋ ਸਕਦਾ ਹੈ। ਅਗਲੀ ਗੱਲਬਾਤ ਦੋਸਤੋ ਇੱਕ ਸਾਈਬਰ ਅਟੈਕ ਦੇ ਬਾਰੇ ਆ। ਸੀ ਡੀ ਕੇ ਗਲੋਬਲ ਦੇ ਉੱਤੇ ਸਾਈਬਰ ਅਟੈਕ ਹੋਇਆ। ਸੀ ਡੀ ਕੇ ਗਲੋਬਲ ਇੱਕ ਸੌਫਟਵੇਅਰ ਆ ਜਿਹੜਾ ਕਿ ਕਾਰ ਡੀਲਰਸ਼ਿਪ ਨੂੰ ਦਿੱਤਾ ਜਾਂਦਾ ਆ, ਤੇ ਜਿਹੜਾ ਉਹ ਉਹਦੇ ਉੱਤੇ ਹੁਣ ਇੱਕ ਸਾਈਬਰ ਹਮਲਾ ਹੋਇਆ ਆ ਐਸੇ ਹਫਤੇ, ਤੇ ਸਾਰੇ ਆਪਰੇਸ਼ਨ ਇਹਨਾਂ ਦੇ ਡਿਸਟਰਬਡ ਹੋਏ ਆ, ਸਾਰੇ ਆਪਰੇਸ਼ਨ ਕੰਮ ਕਰਨ ਦੇ ਰੁਕ ਗਿਆ। ਇੰਪੈਕਟ ਬਹੁਤ ਵੱਡਾ ਆ। ਅਟੈਕ ਦੇ ਨਾਲ ਲਗਭਗ ਪੰਦਰਾਂ ਹਜ਼ਾਰ ਡੀਲਰਸ਼ਿਪ ਜਿਹੜੀਆਂ ਨਾਰਥ ਅਮਰੀਕਾ ਦੇ ਵਿੱਚ ਨੇ, ਜਿਹੜੇ ਇਹ ਸਾਰੀਆਂ ਉਹ ਲੋਕੇਸ਼ਨਸ ਜਿਹੜੀਆਂ C D K software use ਕਰਦੀਆਂ ਆ, ਹਾਲਾਂਕਿ ਐਗਜ਼ੈਕਟ ਨੰਬਰ ਨਹੀਂ ਕਲੀਅਰ, ਉਹਨਾਂ ਦੇ ਉੱਤੇ ਪੰਦਰਾਂ ਹਜ਼ਾਰ ਦੇ ਉੱਤੇ ਅਸਰ ਪਿਆ ਆ। ਇਨਵੈਸਟੀਗੇਸ਼ਨ ਤੇ ਜਿਹੜੀ ਸ਼ਟਡਾਊਨ ਆ, ਸੀ ਡੀ ਕੇ ਇਨਵੈਸਟੀਗੇਟ ਕਰ ਰਹੀ ਹੈ ਇਸ ਇੰਸੀਡੈਂਟ ਬਾਰੇ ਤੇ ਸਿਸਟਮ ਇਹਨਾਂ ਨੇ ਆਪਣਾ ਸੇਫਟੀ ਲਈ ਸ਼ਟਡਾਊਨ ਕਰ ਦਿੱਤਾ, ਜਿਹਦੇ ਨਾਲ ਡੀਲਰਸ਼ਿਪ ਆਪਰੇਸ਼ਨ ਦੇ ਉੱਤੇ ਫਰਕ ਪਿਆ ਆ। ਸ਼ੁੱਕਰਵਾਰ ਅੱਜ ਤੱਕ, ਜਦੋਂ ਤੱਕ ਅਸੀਂ ਤੁਹਾਡੇ ਨਾਲ ਖਬਰਾਂ ਕਰ ਰਹੇ ਹਾਂ, ਸੀ ਡੀ ਕੇ ਦੇ ਸਿਸਟਮ ਡਾਊਨ ਸੀਗੇ ਤੇ ਅੰਦਾਜ਼ਾ ਉਦੋਂ ਹੁਣ ਤੱਕ ਕੋਈ ਨਹੀਂ ਆ ਕਿ ਇਹ ਕਦੋਂ ਰਿਜ਼ੋਲਵ ਹੋਣਾ ਆ ਤੇ ਡੀਲਰਸ਼ਿਪ ਆਪਰੇਸ਼ਨ ਦੇ ਵਿੱਚ ਵੱਡੀ ਡਿਲੇ ਇਸ ਵੇਲੇ ਕਾਰਾਂ ਦੇ ਮਾਮਲੇ ਦੇ ਵਿੱਚ ਹੋ ਰਹੀ ਹੈ। ਦੂਜਾ, ਜਿਹੜੇ ਕੁਝ ਡੀਲਰਸ਼ਿਪ ਹੈਗੇ ਆ ਜਿਨ੍ਹਾਂ ਦੇ ਵਿੱਚ ਕੁਝ ਅਫੀਲੀਏਟਡ ਨੇ ਜਿਹੜੇ ਸਟੈਲੈਂਟਿਸ ਦੇ ਨਾਲ, ਫੋਰਡ ਦੇ ਨਾਲ ਜਾਂ ਬੀ ਐਮ ਡਬਲਿਊ ਦੇ ਨਾਲ, ਉਹਨਾਂ ਨੇ ਮੈਨੂਅਲ ਪ੍ਰੋਸੈਸ ਦੇ ਵੱਲੋਂ ਸਵਿਚ ਕਰ ਗਿਆ ਤਾਂ ਕਿ ਸੇਲ ਨੂੰ ਜਾਰੀ ਰੱਖਿਆ ਜਾ ਸਕੇ। ਜਿਹੜਾ ਕਸਟਮਰ ਦਾ ਡਿਲੇ ਆ, ਇਹਦੇ ਨਾਲ ਹੁਣ ਅਸਰ ਤੇ ਇਨਕਨਵੀਨੀਅੰਸ ਤੇ ਸਿੱਧੀ ਸਿੱਧੀ ਕਸਟਮਰ ਨੂੰ ਹੋ ਰਹੀ ਆ, ਡੀਲਰਸ਼ਿਪ ਦੇ ਉੱਤੇ ਅਸਰ ਪੈ ਰਿਹਾ ਆ। ਸੋ ਸੀ ਡੀ ਕੇ ਨੇ ਵਾਰਨਿੰਗ ਦਿੱਤੀ ਹੈ ਕਸਟਮਰਸ ਨੂੰ ਕਿ ਜਿਹੜੀਆਂ ਇਸ ਵੇਲੇ ਫਿਸ਼ਿੰਗ ਅਟੈਂਪਟਸ ਆ, ਉਹ ਹੋ ਸਕਦੀਆਂ। ਸਕੈਮਰ ਇਹ ਕਹਿ ਸਕਦੇ ਆ ਕਿ ਅਸੀਂ ਸੀ ਡੀ ਕੇ ਵਾਲੇ ਆ, ਤੁਸੀਂ ਸਾਡੇ ਨਾਲ ਗੱਲਬਾਤ ਕਰੋ ਤੇ ਉਸ ਤੋਂ ਬਾਅਦ ਤੁਹਾਨੂੰ ਉਹ ਆਪਣੇ ਜਾਲ ਦੇ ਵਿੱਚ ਫਸਾ ਸਕਦੇ ਆ। ਪ੍ਰਾਈਵੇਸੀ ਦਾ ਕੰਸਰਨ ਵੀ ਹੈ। ਡੀਲਰਸ਼ਿਪ ਚਿੰਤਤ ਇਸ ਗੱਲ ਕਰਕੇ ਆ, ਜਿਹੜਾ ਕਸਟਮਰ ਦਾ ਡਾਟਾ ਉਹਨਾਂ ਦੇ ਕੋਲ ਆ, ਉਹਦੀ ਕੋਈ ਜਿਹੜੀ ਹੈਗੀ ਆ ਇਨਫੋਰਮੇਸ਼ਨ ਇਹਨਾਂ ਤੱਕ ਜਾਂ ਜਿਹੜੇ ਨਾ ਉਹ ਨੇ ਇਹਦੇ ਤੱਕ ਨਾ ਪਹੁੰਚ ਜਾਵੇ। ਜਿਹੜੀ ਨੈਸ਼ਨਲ ਆਟੋਮੋਬਾਈਲ ਡੀਲਰਸ ਐਸੋਸੀਏਸ਼ਨ ਨੇ ਇਸ ਵੇਲੇ ਜਾਣਕਾਰੀ ਦਿੱਤੀ ਆ ਕਿ ਜਿਹੜੀ ਡੀਲਰਸ ਦੀ ਕਮਿਟਮੈਂਟ ਆ ਕਿ ਕਸਟਮਰ ਦੀ ਇਨਫੋਰਮੇਸ਼ਨ ਪ੍ਰੋਟੈਕਟ ਕਰਨੀ ਤੇ ਸਾਈਬਰ ਇਨਸੀਡੈਂਟ ਨੂੰ ਰਿਸਪੌਂਡ ਕਰ ਰਹੇ ਆ। ਸੀ ਡੀ ਕੇ ਕੰਮ ਕਰ ਰਹੀ ਹੈ ਇਸ ਵੇਲੇ ਲਗਾਤਾਰ ਥਰਡ ਪਾਰਟੀ ਐਕਸਪਰਟਸ ਦੇ ਨਾਲ, ਜਿਹਦੇ ਵਿੱਚ ਟੈਸਟਿੰਗ ਕੀਤੀ ਜਾ ਰਹੀ ਆ, ਜਿਹੜੀਆਂ ਸਰਵਿਸਿਜ਼ ਨੇ ਜਿੰਨੀ ਜਲਦੀ ਹੋ ਸਕਦਾ ਉਹਨਾਂ ਨੂੰ ਰਿਸਟੋਰ ਕੀਤਾ ਜਾਵੇ। ਸੋ ਕਾਰ ਡੀਲਰਸ਼ਿਪ ਪੂਰੇ ਨਾਰਥ ਅਮਰੀਕਾ ਦੇ ਵਿੱਚ ਇਸ ਵੇਲੇ ਇਸ ਹਫਤੇ ਦੇ ਵਿੱਚ ਉਹਨਾਂ ਨੂੰ ਡਿਸਰਪਸ਼ਨ ਫੇਸ ਹੋਈ ਆ। ਸੌਫਟਵੇਅਰ ਜਿਹਦੇ ਵਿੱਚ ਹਜ਼ਾਰਾਂ ਹੀ ਕਾਰ ਡੀਲਰ ਜਿਹੜੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਇਹਨੂੰ ਯੂਜ਼ ਕਰ ਰਹੇ ਆ, ਉਹ back by back cyber attack ਦੇ ਨਾਲ ਹਿੱਟ ਹੋਏ ਆ। ਅੱਜ ਤੱਕ, ਬੁੱਧਵਾਰ ਤੋਂ ਸ਼ੁਰੂ ਹੋਇਆ ਇਹ ਸ਼ੁੱਕਰਵਾਰ ਤੱਕ, ਤੇ ਇਹ ਹਜੇ ਤੱਕ ਵੀ ਥਾਂ ਸਿਰ ਨਹੀਂ ਆਇਆ। ਅਸੀਂ ਜਾਣਦੇ ਹਾਂ ਥੋੜ੍ਹਾ ਚਿਰ ਪਹਿਲਾਂ ਇੱਥੇ ਲੰਡਨ ਡਰੱਗ ਦੇ ਸਟੋਰਾਂ ਦੇ ਉੱਤੇ ਸਾਈਬਰ ਅਟੈਕ ਹੋਇਆ ਸੀ, ਫਿਰ ਬੀ ਸੀ ਗੌਰਮੈਂਟ ਦੇ ਸਿਸਟਮ ਦੇ ਉੱਤੇ ਵੀ ਕਿਤੇ ਨਾ ਕਿਤੇ ਜਿਹੜਾ ਸਾਈਬਰ ਅਟੈਕ ਹੋਇਆ ਤੇ ਹੁਣ ਜਿਹੜਾ ਇਹ C D K software car dealership ਜਿਹੜੇ ਯੂਜ਼ ਕਰਦੇ ਨੇ, ਉਹਦੇ ਅਟੈਕ ਇੱਕ ਚਿੰਤਾ ਵਾਲੀ ਗੱਲਬਾਤ ਦੱਸੀ ਜਾ ਰਹੀ ਹੈ। ਦੋਸਤੋ, ਅਗਲੀ ਖਬਰ ਜਿਹੜੀ Toronto ਤੋਂ ਆ। Toronto ਪੁਲਿਸ ਨੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਆ ਜਿਹੜੇ ਜਿਹੜੇ ਕਿ ਇੱਕ ਆਟੋ ਥੈਫਟ ਇਨਵੈਸਟੀਗੇਸ਼ਨ ਚੱਲ ਰਹੀ ਸੀ। ਇੱਕ ਪ੍ਰੋਜੈਕਟ ਉਹਨਾਂ ਨੇ ਸ਼ੁਰੂ ਕੀਤਾ, ਪ੍ਰੋਜੈਕਟ ਪੋਚਰ। ਵਹੀਕਲ ਜਿਹੜੇ ਚੋਰੀ ਕੀਤੇ ਗਏ ਆ, ਸੌ ਤੋਂ ਜ਼ਿਆਦਾ ਚੋਰੀ ਦੇ ਜਿਹੜੇ ਵਾਹਨ ਆ ਉਹ ਇਹਨਾਂ ਨੇ ਫੜੇ ਆ, ਜਿਨ੍ਹਾਂ ਦੀ ਕੀਮਤ ਲਗਭਗ ਨੌਂ ਪੁਆਇੰਟ ਪੰਜ ਮਿਲੀਅਨ ਡਾਲਰ ਦੀ ਦੱਸੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸਰਵਿਸ ਅੰਟੈਰੀਓ ਦਾ ਇੱਕ ਸਾਬਕਾ ਮੁਲਾਜ਼ਮ ਆ, ਉਹਨੇ ਮਦਦ ਕੀਤੀ ਹੈ ਚੋਰਾਂ ਦੀ ਕਿ ਨਕਲੀ ਜਿਹੜੇ ਕਾਗਜ਼ ਪੱਤਰ ਤੇ ਨਕਲੀ ਜਿਹੜੀਆਂ ਪਲੇਟਾਂ ਬਣਾਉਣ ਦੇ ਲਈ।
ਹੁਣ ਹੋਇਆ ਕਿੱਦਾਂ ਆ, ਜਿਹੜਾ ਸਸਪੈਕਟ ਆ ਉਹਨੇ ਜਿਹੜਾ ਜਿਹੜਾ EMPLOYEE ਦਾ ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਆ, ਜਿਹੜਾ ਕਾਰ ਦਾ ਜਾਂ ਕਿਸੇ ਵਹੀਕਲ ਦਾ ਵਿਨ ਨੰਬਰ ਹੁੰਦਾ ਆ, ਉਹ ਕਾਰ ਤੋਂ ਜਿਹੜਾ ਉਹ ਕਾਰਾਂ ਜਿਹੜੀਆਂ ਆ ਆਲਰੇਡੀ ਜਿਹੜੀਆਂ ਵੇਚੀਆਂ ਜਾ ਚੁੱਕੀਆਂ ਤੇ ਐਕਸਪੋਰਟ ਕੀਤੀਆਂ ਜਾ ਚੁੱਕੀਆਂ, ਉਹ ਦੇ ਦਿੱਤਾ। ਹੁਣ ਜਿਹੜੇ ਨਕਲੀ ਕਾਗਜ਼ ਪੱਤਰ ਸੀਗੇ, ਪਹਿਲਾਂ ਉਹਨਾਂ ਨੇ ਨਕਲੀ ਜਿਹੜੇ ਲੈਜੀਟੀਮੇਟ ਲੱਗਦੇ, ਲੈਜੀਟੀਮੇਟ ਲੁਕਿੰਗ, ਜਿਹੜੇ ਕਿ ਲੱਗਦੇ ਅਸਲੀ ਸੀ, ਉੱਦਾਂ ਦੀ ਰਜਿਸਟ੍ਰੇਸ਼ਨਸ ਤੇ ਉਹਨਾਂ ਦੀਆਂ ਪਲੇਟਸ ਜਿਹੜੀਆਂ ਬਣਾਈਆਂ ਤੇ ਜਿਹੜੇ ਕਲੀਨ ਵਿਨ ਨੰਬਰਸ ਦੇ ਨਾਲ। ਫਿਰ ਜਿਹੜਾ ਚੋਰੀ ਕੀਤੀਆਂ ਕਾਰਾਂ ਸੀਗੀਆਂ, ਉਹਨਾਂ ਨੂੰ ਰੀ ਰਜਿਸਟਰ ਕੀਤਾ ਇਹਨਾਂ ਨਵੇਂ ਵਹੀਕਲ ਆਇਡੈਂਟੀਫਿਕੇਸ਼ਨ ਨੰਬਰਸ ਦੇ ਨਾਲ, ਤੇ ਉਹਨਾਂ ਨੂੰ ਇਦਾਂ ਲੱਗਿਆ ਵੀ ਇਹ ਬਿਲਕੁਲ ਸਹੀ ਆ। ਤੇ ਹੁਣ ਉਹਦੇ ਤੋਂ ਬਾਅਦ ਜਿਹੜਾ ਇਹ ਜਿਹੜਾ ਇਹ ਵਹੀਕਲ ਸੀਗਾ, ਉਹਨੂੰ ਫਿਰ ਆਨਲਾਈਨ ਵੇਚਿਆ ਗਿਆ ਜਾਂ ਉਹਨੂੰ ਕੁਝ ਕ੍ਰਾਈਮਸ ਦੇ ਲਈ ਵਰਤਿਆ ਗਿਆ। ਹੁਣ ਜਿਹੜੇ ਰੈਗੂਲੇਸ਼ਨਸ ਇਹਦੇ ਵਿੱਚ ਕੁਝ ਨਹੀਂ ਕਰ ਰਹੇ। ਇਨਵੈਸਟੀਗੇਸ਼ਨ ਸ਼ੁਰੂ ਹੋਈ ਸੀ, ਇਨਵੈਸਟੀਗੇਸ਼ਨ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਸ਼ੁਰੂ ਕੀਤੀ ਸੀ, ਜਦੋਂ ਪੁਲਿਸ ਨੇ ਨੋਟਿਸ ਕੀਤਾ ਸੀ ਕਿ ਜਿਹੜਾ ਜਿਹੜੀ ਇਹਨਾਂ ਨੂੰ ਡਾਕੂਮੈਂਟ ਮਿਲੇ ਸੀ ਉਹਦੇ ਵਿੱਚ ਇੱਕ ਬੜਾ ਸਸਪੀਸ਼ੀਅਸ ਪੈਟਰਨ ਸੀ, ਇੱਕ ਇੱਕੋ ਜਿਹਾ ਸਾਰਾ ਕੁਝ ਦਿਸ ਰਿਹਾ ਸੀ। ਸੋ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਨੇ ਕਾਰਾਂ ਰਿਕਵਰ ਕੀਤੀਆਂ, ਚੌਵੀ ਲਗਜ਼ਰੀ ਵਹੀਕਲਸ ਨੇ, ਲਗਭਗ ਇੱਕ ਪੁਆਇੰਟ ਅੱਠ ਮਿਲੀਅਨ ਜਿਨ੍ਹਾਂ ਦੀ ਕੀਮਤ ਦੱਸੀ ਜਾ ਰਹੀ ਹੈ। ਸੋ ਕਿਉਂਕਿ ਕਾਰਾਂ ਦੀ ਚੋਰੀ ਬਹੁਤ ਲੰਬੇ ਸਮੇਂ ਤੋਂ ਇੱਕ ਸਾਡੇ ਕੋਲੇ ਮਸਲਾ ਬਣਿਆ ਹੈ ਤੇ ਉਸ ਮਸਲੇ ਦੇ ਵਿੱਚ ਇੱਕ ਲੰਬੀ ਜਿਹੜੀ ਇਹ ਪ੍ਰਾਪਤੀ ਦੱਸੀ ਜਾ ਰਹੀ ਹੈ। ਦੋਸਤੋ, ਆਖਰ ਦੇ ਵਿੱਚ ਆਪਾਂ ਅੱਜ ਗੱਲਬਾਤ ਸੁਣਨੀ ਹੈ ਮਿਨਿਸਟਰ ਡਿਪਟੀ ਸਾਡੇ Honourable Deputy Prime Minister Chrystia Freeland, Member Parliament Param Bains ਤੇ ਮੈਂਬਰ ਪਾਰਲੀਮੈਂਟ ਰਣਦੀਪ ਸਿੰਘ ਸਰਾਏ। ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੇ ਗੱਲਬਾਤ ਕੀਤੀ ਹੈ ਪੱਤਰਕਾਰਾਂ ਦੇ ਨਾਲ। ਸਰੀ ਦੇ ਗ੍ਰੈਂਡ ਤਾਜ ਬੈਂਕਟ ਹਾਲ ਦੇ ਵਿੱਚ ਕੱਲ ਪ੍ਰੈਸ ਕਾਨਫਰੰਸ ਹੋਈ ਸੀ। ਆਓ ਪ੍ਰੋਗਰਾਮ ਦੇ ਆਖਰ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ। Uh, good afternoon, Honorable Deputy Prime Minister. My name is Jaskaran and I'm from Channel Punjabi. My question is about Massey Tunnel project. Is there any delay?
Massey Tunnel, Massey Tunnel, yeah.
Uh, is there any delay in the funding of Massey Tunnel project? Because a few days ago, our Honorable Premier, he was saying that uh, Ottawa is uh, showering more money to the uh, Ontario and Quebec, but not to the B C. Is that the case?
No, it's not the case. Um, absolutely not. Um, I'm gonna, I am gonna see the Premier today. Um, we have a very good working relationship with the province of B C, and I look forward to a conversation with him. Um, we're certainly aware of the Massey Tunnel project, and that's something that we discuss. Um, but I do wanna say, because Um, it's so, B C is such an important province. Um, it is a real engine of growth and opportunity for Canada. And so I do want to say to everybody here, B C is really important to Canada. B C is really important to our government. And we demonstrate that with really significant investments in B C. So let me just go through a few of them. Housing. I've talked about that at some length because I think it is rightly a, a core issue for all Canadians, a core issue for people in B C and Surrey, and also Richmond. Um, and what has the federal government done there? Huge investments, two billion dollars in B C Builds. No other province, by the way, has a specific earmarked investment like that. We did that because we saw what B C was doing, we believed in it, and we wanted to support it. Um, four hundred eighty-five million dollars from the federal government in housing accelerator funds across B C. Um, and huge investments in housing supportive infrastructure in B C. Infrastructure more broadly, particularly transit infrastructure, taken together, five point five billion dollars um, from the federal government to infrastructure in B C, including the Surrey SkyTrain. This is a big deal. These are historic investments, and it, it has not been traditional, actually, for the federal government to get involved in infrastructure. That has traditionally been a provincial or municipal responsibility. Our federal government has stepped in because we know that Canada needs it. Uh, we know that B C needs it. We know that Surrey needs it. Early learning and childcare. B C was the first province to have a deal with the federal government. It three point two billion dollars from the federal government to B C. And by the way, that is a special benefit to you, the people of B C, because your province was already investing in it. Your province, the reason we did the deal with B C first is the provincial government said we wanted to do it. And so by stepping in and supporting that move, the federal government has made it possible for the B C provincial government and the people of B C to achieve your objective faster. We talked about jobs and how important they are um, for, you know, the well-being of people. And to have jobs, you need to invest in the economy. I am very excited by the economic opportunities in B C overall, specifically about hydrogen. I think this is, you know, an industry on the cusp of huge development in the world. Um, B C is a global leader, a Canadian leader. That investment tax credit, that is nearly eighteen billion dollars on the table. I think a huge amount is gonna go to B C simply because the hydrogen industry is the most developed here. And please say to all of your readers and listeners and viewers, now is the time to be developing hydrogen projects, and the federal government is gonna support, you know, up to eighteen, well, more if there are more projects, but we think the I T C will be worth eighteen billion dollars. Life sciences in B C, this is another area of real comparative advantage for B C in Canada and in the world. And we have put forward nearly five hundred million dollars investing in life sciences projects here, including in AbCellera. I mentioned, uh, the Triumph Nuclear Particle Accelerator, um, four hundred million dollars. That was spec- a specific investment made specifically in the spring budget. And if you talk to the premier, tell him it's in his own writing. Um, so there are a lot of great investments that we're making. We're glad to make them because B C is so important.
Just to add, uh, in the biomedical, B C, we just announced a hundred and fifty-eight million to, uh, U B C. Normally you get research money for U B C, so they'll make medicine, they'll, they'll invest in it. Now this is for a manufacturing, a high level manufacturing. So the next time we ever get a pandemic or a SARS-like outbreak, uh, B C can build its own facility to mass produce them. Uh, that's also been funded. So now not only the research, but we have had added companies like AbCellera, which has uh, become one of the largest pharmaceuticals in the country. Uh, but, uh, coming back to Surrey, for thirty-five years, Surrey got no, uh, rapid transit funding at all. The last station was made in nineteen eighty-six. It ended at King George. Uh, in the last, uh, eight years, we've been able to, we funded it twice, L R T first, then SkyTrain after, whatever the residents of Surrey wanted. Uh, we've got the second only headquarters of any federally, uh, uh, federal agency outside of Ottawa, uh, is now gonna be in Surrey, Pacific Can Development Agency. It'll fund, uh, projects and companies right here in Britain. It's already funding them, but its headquarters will now be in Surrey. We've got a new forensic lab worth sixty million dollars, state of the art. We've got a new Simon Fraser, uh, engineering campus. Um, so the investments that Surrey has had since a federal Liberal government has come was unprecedented, has never been here before. And I remember speaking to Ahmed Hussen, Sean Fraser, the ministers of housing. We have disproportionately, we probably shouldn't say this, gotten more money for British Columbia out of the affordable rental housing now, uh, rental construction financing initiative for British Columbia more than any other province, uh, in the country.
Well, I might as well add too, I don't want to have uh, Richmond left behind.
Left out.
Yeah.
In the last three years, since I came in and uh, with my colleague uh, Wilson Miao in Richmond, six hundred forty million dollars just direct investment into Richmond. And that includes the national supply chain, uh, part of the uh, corridor um, uh, funding towards, because in Richmond, you all know, we have the airport, we have the rail, plus we're part of the port network. Let's not forget the expansion of the port. Two, how many billion?
Yes, that's a very good point.
What was the billion? How many?
One, one, three.
one point three billion dollars. And that's a direct impact on all of our longshore workers that you know we have so many from our community specifically impacted by that. And we still are the largest exporter of potash. And West Shore Terminals on the on on the um, on the port um, is gonna be transitioning from coal to to potash. So they're going to be exporting more. And that brings me to the critical mineral strategy. There's so many companies that are in Richmond specifically that are getting money from that, whether it's uh, in critical uh, mining of, of copper or lithium or other um, uh, of um, minerals that we need to fuel basically um, all of the future in technology. So of course there's uh, other things like electric uh, um, uh, E V battery uh, manufacturing. So lithium is gonna be mainly mined for that. And, and it's being made um, through multiple companies that are in Richmond. In including that, we even have uh, investment put into a company called Ideon, which can, which uses uh, telescopic, don't ask me how it works, but they can look down one mile below uh, the Earth's surface to see what mine, what, what uh, minerals are there. So huge investments uh, in, in, in so many different ways. Infrastructure in Richmond. We also got forty million for the Housing Accelerator Fund, another nine for the Rapid uh, Housing uh, Initiative. And those projects are breaking ground and, and going on right now. Plus, uh, my favorite, uh, we even got some money for a so- new soccer pitch at the Olympic Oval. So, um, uh, so when the premiers and, and other members from other levels of government sort of say that, you know, they're left being left behind, I think it's a little bit disingenuous. Uh, maybe remind them next time.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।